ਧੰਨਵਾਦ ਜੀ। ਹਾਂਜੀ ਵੀਰੇ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਤੁਹਾਨੂੰ ਦਿਖਾਉਣੇ ਆ ਮੱਝ, ਤੇ ਆਪਾਂ ਮੱਝ ਸਵਾਈ ਸੀਗੀ, ਝੋਟੀ ਯਾਰ ਇਹ ਸੂਈ ਆਊਟਸਰ ਪਹਿਲੇ ਸੂਈ, ਤੇ ਥੋੜ੍ਹੀ ਜਿਹੀ ਇਹ ਵੱਡੀ ਹੋ ਕੇ ਸੂਈ ਆ। ਤੇ ਆਹ ਕੱਟੀ ਪਿੱਛੇ ਮਹਾਵੀਰ ਦੀ, ਤੇ ਆਪਾਂ ਦਵਾਈ ਸੀ ਮੱਝ, ਇਹ ਬਹੁਤ ਕੱਟੀ ਮੋਟੀ ਕੱਢੀ ਆ ਅੰਦਰੋਂ, ਸਾਰੀ ਇੱਕ ਹਫ਼ਤੇ ਦੀ ਆਈ ਹੈ। ਦੇਖੋ ਜੀ, ਬਹੁਤ ਵੱਡੀ ਹਾਈਟ ਹੈ ਤੇ ਸਾਰੀ ਯਾਰ ਕਾਲੀ ਹੈ ਤੇ ਮਾਮੂਲੀ ਜਿਹੀ ਆ ਬਸ। ਉਦੋਂ ਬਾਅਦ ਹੁਣ ਤੁਹਾਨੂੰ ਤੇ ਗਾਵਾਂ ਬਾਈ ਦੀ ਆਪਾਂ ਗਾਵਾਂ ਚੈੱਕ ਕਰਨ ਆਏ ਸੀਗੇ, ਤੇ ਇਹਨਾਂ ਦੇ ਆਪਣੇ ਇੱਕ ਟੀਕਾ ਭਰਿਆ ਸੀ ਗਾਂ ਦੇ, ਤੇ ਉਹ ਤੋਂ ਬਾਅਦ ਮੁੜ ਕੇ ਨਹੀਂ ਭਰਿਆ ਗਿਆ। ਤੇ ਇਹ ਸਾਰੀ ਗਾਂ ਕਨਸੀਵ ਹੋ ਬਾਈ ਦੀ ਰਹਿ ਗਈ, ਪਿੰਡ ਬੁਗਰਾ, ਧੂਰੀ ਕੋਲੇ, ਜ਼ਿਲ੍ਹਾ ਸੰਗਰੂਰ, ਬਾਈ ਦਾ ਨਾਮ ਰਣਜੀਤ ਸਿੰਘ। ਤੇ ਇੱਕ ਆਹ ਗਾਂ ਵੀ ਯਾਰ, ਇਹ ਗਾਂ ਵੀਰੇ, ਇਹਦੇ ਟੀਕਾ ਭਰਿਆ ਹੋਇਆ ਆਪਣਾ 5061, ਇਹ ਵੀ ਗੱਭਣ ਹੈਗੀ, ਇਹਦੇ ਭਰਿਆ 40/4/26। ਤੇ ਆਹ ਵੀਰੇ ਹੈਗੀ ਆ ਬਾਈ ਦੀ ਗਾਂ ਖਾਲੀ, ਤੇ ਇਕੱਠੇ ਟੀਕੇ ਸਾਰੇ ਭਰੇ ਹੋਏ ਤੇ। ਤੇ ਥੋੜ੍ਹੀ ਜਿਹੀ ਇਹ ਬਿਮਾਰ ਵਾਲੀ ਰਹੀ ਹੈ, ਇਹਨੂੰ ਪਹਿਲਾਂ ਬਲੱਡ ਬਲੁੱਡ ਜੋ ਹੋ ਗਿਆ ਸੀਗਾ, ਖੂਨ ਆਉਣ ਲੱਗ ਗਿਆ ਸੀ ਬਹੁਤ ਨਹੀਂ, ਤੇ ਥੋੜ੍ਹੀ ਜਿਹੀ ਕਮਜ਼ੋਰ ਕਰਕੇ ਦਿੱਕਤ ਆ ਗਈ, ਨਹੀਂ ਇਹ ਵੀ ਰਹਿ ਜਾਂਦੀ ਯਾਰ। ਤੇ ਉਹ ਤੋਂ ਬਾਅਦ ਆਪਣੇ ਇਹਦੇ ਕੀਤੀ ਸੀਗੀ 40/4/16 ਟੀਕਾ ਭਰਿਆ ਇਹਦੇ। ਇਹ 2 ਮੰਥ ਦੀ ਗੱਭਣ ਹੈਗੀ, ਉਹ ਥੋੜ੍ਹੀ ਜਿਹੀ ਘੱਟ ਆ ਗਈ। ਤੇ ਇਹ ਵੀ ਗਾਂ ਗੱਭਣ ਆ ਬਾਈ ਦੀ, ਸਾਰੇ ਪਸ਼ੂ ਘੈਂਟ ਨੇ। ਤੇ ਬਾਕੀ ਵੀਰੇ ਵੀਡੀਓ ਅੱਗੇ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਵੱਧ ਤੋਂ ਵੱਧ, ਤਾਂ ਆਪਾਂ ਨੂੰ ਦੱਸਿਆ ਵੀ ਟੀਕੇ ਆਪਾਂ ਕਿਹੜੇ ਭਰਦੇ ਹੈਗੇ, ਕਿਹੜਾ ਵਧੀਆ ਸੀਮਨ ਆ। ਤੇ ਕੰਮ ਕਰਨ ਦਾ ਫਾਇਦਾ ਵੀਰੇ Breed 'ਤੇ ਹੀ ਹੈ। ਊਂ ਨਾ ਵੀਰੇ ਟੀਕੇ ਜੇ ਭਰਨੇ, ਤੇ ਜਦੋਂ ਟੀਕੇ ਆਪਾਂ ਲੈਂਦੇ ਹਾਂ, ਆਪਾਂ ਟੀਕੇ ਨਾਲ ਚੈੱਕ ਕਰਕੇ ਸਪਰਮ ਫਿਰ ਇਹ ਕਰਦੇ ਹਾਂ। ਤੇ ਵੈਸੇ ਚਲੋ ਬੱਚੇ ਊਂ ਸਾਰੇ ਟੀਕੇ ਵਧੀਆ ਹੁੰਦੇ ਨੇ, ਆਪਾਂ ਕਿਸੇ ਬਾਰੇ ਕੁਛ ਕਹਿ ਨਹੀਂ ਸਕਦੇ, ਤੇ ਆਪਾਂ ਪਰ ਇਹ ਕੰਮ ਕਰਦੇ ਹਾਂ।